ਹਾਂਜੀ ਭਰਾ, ਕੀ ਹਾਲ ਨੇ ਜੀ ਸਾਰਿਆਂ ਦੇ? ਤੇ ਸਵਾਗਤ ਆ ਜੀ ਤੁਹਾਡਾ ਆਪਣੇ YouTube channel Khangura dairy farm ਤੇ। ਤੇ ਅੱਜ ਮੈਂ ਤਾਂ ਲੱਗਿਆ ਯਾਰ, ਕਈ ਬਾਈਆਂ ਦੇ ਮੈਸੇਜ ਆ ਗਏ WhatsApp ਤੇ ਵੀ ਸੋਇਆਬੀਨ ਦਾ ਦਾਣਾ ਕਿਵੇਂ ਇਹੋ ਜਿਹਾ ਹੁੰਦਾ, ਵੀ ਜਾਣੀ ਕਿ ਕਿਵੇਂ ਪਾਉਂਦੇ ਹੋ ਤੁਸੀਂ। ਆਪਾਂ ਉਹ ਤੁਹਾਨੂੰ ਦਿਖਾ ਦਿੰਦੇ ਆ, ਨਾਲ ਤੁਹਾਨੂੰ ਤੂੜੀ ਦਿਖਾ ਦਾਂਗੇ। ਤੇ ਤੂੜੀ ਨੂੰ ਆਪਣਾ ਆਹ ਦਿਖਾ ਦੇ ਓਏ, ਆਹ ਟੁੱਟ ਗਿਆ ਸੀਗਾ ਆਹ ਸਟੂਲ, ਹੁਣ ਇਹਨੂੰ ਰਿਟਾਇਰਮੈਂਟ ਦੇ ਦਿੱਤੀ ਆ, ਹੁਣ ਆਪਣੀ ਆਹ ਚੱਲਦਾ ਤੂੜੀ ਤੇ। ਤੇ ਇਹਦਾ ਜ਼ੀਰੋ ਦਿਖਾ ਦੇ। ਤੇ ਤੁਹਾਨੂੰ ਮੈਂ ਦੱਸ ਦਿੰਦਾ ਵੀ ਤੂੜੀ ਵੀ ਆਪਾਂ ਕਿੰਨੀ ਪਾਉਂਦੇ ਆ। ਤੇ ਸੋਇਆਬੀਨ ਦਾ ਦਾਣਾ ਆਹ ਹੁੰਦਾ ਭਰਾ, ਇੱਧਰ ਦਿਖਾ ਦਿਓ, ਆਹ ਦਾਣਾ ਹੁੰਦਾ ਵਾ ਸੋਇਆਬੀਨ ਦਾ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਇਹੋ ਜਿਹੀ ਫਾਰਮ 'ਚ ਆ ਇਹ। ਤੇ ਜਿੰਨਾ ਤਾਂ ਇਹ ਬਾਹਲਾ ਗਿੱਲਾ ਵਾ, ਚਾਹੇ ਐਂ ਪਿੰਨੀ ਵੱਟ ਲਓ ਇਹਦੀ, ਆਹ ਦੇ ਪਿੰਨੀਆਂ ਵੀ ਵੱਟੀਆਂ ਜਾਂਦੀਆਂ ਨੇ ਇਹਦੇ, ਠੀਕ ਆ ਨਾ। ਇਸੇ ਫਾਰਮ 'ਚ ਹੀ ਪਾਉਂਦੇ ਆਪਾਂ। ਭਿਉਂ ਕੇ ਦੇਖਿਆ ਸੀ, ਪਰ ਭਿਉਂ ਕੇ ਬਾਹਲਾ ਵੱਧ ਜਾਂਦਾ ਯਾਰ, ਫਿਰ ਐਵੇਂ ਗਿੱਲਾ ਜਿਹਾ ਹੋ ਜਾਂਦਾ ਬਾਹਲਾ, ਆਹ ਹੱਥ ਵੀ ਨਹੀਂ ਲਿਬੜਦੇ ਇਹਦੇ ਨਾਲ ਤਾਂ। ਆਹ ਤੁਹਾਨੂੰ ਮੈਂ ਤੂੜੀ ਪਾ ਕੇ ਰੱਖ ਕੇ ਦਿਖਾਉਣਾ, ਤੇ ਤੁਸੀਂ ਦੇਖਿਓ ਵੀ ਇਹਦੇ ਤੇ ਕਿੰਨੀ ਤੂੜੀ ਪੈਂਦੀ ਹੈ। ਆਪਾਂ ਨੂੰ ਅੰਦਾਜ਼ਾ ਹੀ ਆ ਤੱਕ ਨਾਲ, ਇਹ 1.5 ਕਿਲੋ ਹੋਊਗੀ ਪੂਰੀ ਇਹ। ਉਹ ਦੇਖ ਲਓ, ਹੱਥ ਨਾਲ ਪਾਈ ਹੋਈ 1.5 ਕਿਲੋ ਆ ਇਹ। ਇਹ ਸਾਰੀਆਂ ਨੂੰ ਇੰਨਾ ਇੰਨਾ ਹੀ ਪੈਣਾ। ਆਹ ਸਾਰੀਆਂ ਨੂੰ ਪਾ ਦੇਣੇ ਆਪਾਂ ਇੱਕ ਇੱਕ ਇਹ, ਤੇ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਂਦੇ ਆ। ਆਪਣੇ ਹੱਥ ਦਾ ਅੰਦਾਜ਼ਾ ਟਿਕਿਆ ਹੋਇਆ ਵੀ 1.5 ਹੀ ਪੈਂਦਾ। ਠੀਕ ਆ ਜੀ। ਮੈਂ ਕਿਹਾ ਬਾਹਲੇ ਜਣਿਆਂ ਦੇ ਬਾਈਆਂ ਦੇ ਕਮੈਂਟ ਆ ਗਏ ਸੀਗੇ ਬਈ ਸੋਇਆਬੀਨ ਦਾ ਦਾਣਾ ਕੀ ਆ, ਕਿਹੋ ਜਿਹਾ ਹੁੰਦਾ, ਤੇ ਬਾਈ ਵੀ ਕਿਵੇਂ ਪੈਂਦਾ ਇਹ। ਇਹ ਆਪਣਾ ਹੱਥ ਦਾ ਅੰਦਾਜ਼ਾ ਪੂਰਾ ਸਹੀ ਆ, 1.5 ਹੀ ਹੁੰਦਾ ਇਹ, ਕਿਉਂਕਿ ਆਪਾਂ ਉਹ ਦਿਖਾ ਦਾਂਗੇ, ਚੱਲ ਇੰਨੇ ਕੁ ਹੋ ਜਾਊਗਾ ਵੀ ਇਹ ਹੁੰਦਾ ਕਿਹੋ ਜਿਹਾ ਦਾਣਾ, ਹਨਾ। ਆਹ ਕਾਲੀ ਨੂੰ ਵੀ ਆ, ਸਾਰੀਆਂ ਨੂੰ ਸੇਮ ਹੀ ਪੈਣਾ ਇਹ। ਹੁਣ ਥੋੜ੍ਹਾ ਜਿਹਾ ਛਿੱਟਾ ਮਾਰ ਦਾਂਗੇ। ਬਾਈ ਆ ਵੀ ਪੁੱਛਦੇ ਹੁੰਦੇ ਆ ਵੀ ਛਿੱਟਾ ਕਿੰਨਾ ਕੁ ਪੈਂਦਾ ਮਾਰਦੇ ਹੋ। ਆਹ ਬਾਈ ਇੰਨਾ ਕੁ ਪਾਣੀ ਹੈ ਬਾਲਟੀ 'ਚ, ਬਾਈ ਅੰਦਾਜ਼ੇ ਨਾਲ ਬਸ ਹਰੇਕ ਨੂੰ ਇੰਨਾ ਕੁ ਪਾ ਦੇਣਾ। ਠੀਕ ਆ ਜੀ। ਤੇ ਕਿਉਂਕਿ ਉਹ ਦਾਣਾ ਵੀ ਥੋੜ੍ਹਾ ਜਿਹਾ ਗਿੱਲਾ ਹੁੰਦਾ ਵਾ, ਤਾਂ ਕਰਕੇ।
ਆ ਹੁਣ ਫੀਡ ਦਾ ਦੇਖ ਲਓ, ਫੀਡ ਆਪਾਂ 2-2 ਕਿਲੋ ਅੱਜ ਪਾਉਣੀ ਆ, ਕਿਉਂਕਿ ਫੀਡ ਘੱਟ ਆ ਆਪਣੇ ਕੋਲੇ। ਆਪਣੇ ਵਾਲੀ ਨਹੀਂ ਹੈਗੀ ਇਹ, ਵੇਰਕਾ 'ਚ ਲਿਆਂਦੀ ਸੀ ਚੱਕ ਕੇ ਐਤਕੀ। ਫੀਡ ਆਉਣੀ ਆ ਹਜੇ ਇੱਕ ਅੱਧੇ ਦਿਨ 'ਚ, ਸ਼ਾਇਦ ਕੱਲ੍ਹ ਨੂੰ ਆ ਜੂਗੀ। ਤੇ ਆਹ ਦੇਖ ਲਓ, ਹੁਣ 2 ਕਿਲੋ ਫੀਡ ਆ ਇਹਦੇ 'ਚ। ਇਹਨੂੰ ਜ਼ੀਰੋ ਮਾਰ ਕੇ 6 ਕਿਲੋ ਦਾਣਾ ਪਾਉਣਾ ਆਹ ਆਪਾਂ ਇੱਕ ਜਣੀ ਨੂੰ। ਆਹ ਦਿਖਾ ਦਿਓ, ਆਹ 6 ਆ ਜੀ ਪੂਰਾ ਹੁਣ ਇਹ ਸੋਇਆਬੀਨ ਦਾ ਕੱਲਾ। ਇਹਨੂੰ ਘੱਟ ਪੈਂਦਾ, ਇਹਨੂੰ 4 ਪਾਉਂਦੇ ਆ। ਜਿਹੜੀ ਤਾਜ਼ੀ ਸੂਈ ਆ ਇਹਨੂੰ ਆਪਾਂ 4 ਕਿਲੋ ਪਾਉਂਦੇ ਆ ਸੋਇਆਬੀਨ ਦਾ ਦਾਣਾ। ਫੀਡ ਉਨੀ ਹੋਈ ਆ, ਪਰ ਦਾਣਾ 4 ਕਿਲੋ ਆ, ਕਿਉਂਕਿ ਜੇ ਤਾਜ਼ੀ ਸੂਈ ਆ ਥੋੜਾ ਅੰਦਰ ਸਲੋ ਕੰਮ ਕਰਦਾ ਵਾ। ਆਹ ਪਿੱਦੀ ਦੀ ਫੀਡ ਆ, ਕਿਲੋ ਫੀਡ ਆ ਇਹ ਸਿਰਫ। ਆਹ ਦਿਖਾ ਦਿਓ। ਹੁਣ ਜ਼ੀਰੋ ਮਾਰ ਕੇ ਇਹਦੇ 'ਚ 6 ਪਾ ਦਾਂਗੇ। ਆਹ ਲਓ ਜੀ, ਆਹ 6 ਆ। ਆਹ ਪਿੱਦੀ ਦਾ ਇਹ। ਇਹਦੇ ਨਾਲ ਹੋਰ ਨਹੀਂ ਕੁਛ, ਸੋਇਆਬੀਨ ਦੇ ਦਾਣੇ ਨਾਲ ਇੱਕ ਚੀਜ਼ ਦੇਖੀ ਆ ਵੀ ਤੂੜੀ ਘੱਟ ਲੱਗਦੀ ਆ। ਤੂੜੀ ਦਿਖਾ ਦਿਓ। ਹੁਣ ਤੁਸੀਂ ਦੇਖ ਲਓ ਵੀ ਐਨ ਢਿੱਡ ਭਰਨ ਜੋਗਾ ਸਮਾਨ ਉਹਦਾ ਪੂਰਾ ਉਹਦੇ ਮੂਹਰੇ। ਇਹਦੇ ਨਾਲ ਇੰਨਾ ਹੀ ਫਰਕ ਆ ਬਸ, ਤੂੜੀ ਬਹੁਤ ਘੱਟ ਲੱਗਦੀ ਆ। ਅੱਗੇ ਆਪਾਂ ਤੂੜੀ ਪਾਉਂਦੇ ਹੁੰਦੇ ਸੀਗੇ 2 ਕਿਲੋ, ਹੁਣ ਉਹ 1.5 ਕਰਤੀ ਆ। ਆ ਫੀਡ ਆਪਾਂ ਵੇਰਕਾ 'ਚ ਲਿਆਂਦੀ ਸੀ ਐਤਕੀ ਚੱਕ ਕੇ, ਤੇ ਹਜੇ ਪੈਸੇ ਇਕੱਠੇ ਨਹੀਂ ਹੋਏ ਘਰਾਂ 'ਚੋਂ, ਤੇ ਨਾਲ ਦੂਜੀ ਆ ਜੂਗੀ। ਆਹ ਕਾਲੀ ਦੀ ਆ, 2 ਕਿਲੋ ਦਿਖਾ ਦਿਓ। ਇਹ ਕਾਲੀ ਦੀ ਆ। ਹੁਣ ਜ਼ੀਰੋ ਮਾਰ ਕੇ ਇਹਦੇ 'ਚ ਹੀ ਫੇਰ 6 ਪਾ ਦਾਂਗੇ।
ਲਓ ਜੀ, ਆਹ ਹੋ ਗਿਆ ਕਾਲੀ ਦਾ ਸਮਾਨ। ਇਹ ਹੋ ਗਿਆ 25 ਕਿਲੋ ਆਪਾਂ ਇੱਕ ਡੰਗ ਦਾ ਪਾਉਣੇ ਆ ਇਹ ਸੋਇਆਬੀਨ ਦਾ। 6, 6, 12, 6, 18 ਤੇ 4, 22, 4 ਕਿਲੋ ਇਹਨੂੰ ਪਊਗਾ। ਫੀਡ ਇਹਦੀ ਵੀ 2 ਕਿਲੋ ਹੀ ਆ। ਊਂ ਮੈਂ ਤਿੰਨ ਪਾਉਣਾ ਹੁੰਦਾ ਵੀ ਅੱਜ ਜਾਣੀ ਘੱਟ ਸੀਗੀ ਤਾਂ ਕਰਕੇ ਦੋ ਪਾ ਰਿਹਾ। ਵੱਡੀਆਂ ਦੀ, ਦੁੱਧ ਵਾਲੀਆਂ ਦੀ ਤਿੰਨ ਹੀ ਚੱਲਦੀ ਆ ਫੀਡ, ਯਾਨੀ ਕਿ ਇੱਕ ਦਿਨ ਦੀ 6 ਕਿਲੋ। ਹੁਣ ਇਹਦੇ 'ਚ ਚਾਰ ਪਾਵਾਂਗੇ ਆਪਾਂ। ਲਓ ਜੀ, ਇਹ ਹੋ ਗਿਆ ਇਹਦਾ 4 ਕਿਲੋ ਪਾ ਦਿੱਤਾ। ਜੇ ਇਹ ਸੋਇਆਬੀਨ ਦਾ ਦਾਣਾ ਜਾਂ ਕੋਈ ਵੀ ਗਿੱਲਾ ਦਾਣਾ ਤੁਸੀਂ ਪਾਉਂਦੇ ਹੋ, ਖੁਰਨੀ ਆਹ ਬਾਹਲੀ ਕਾਮਯਾਬ ਆ। ਇਹਦਾ ਇਹ ਫਾਇਦਾ ਬਈ ਜਾਣੀ ਕਿ ਕਿਤੇ ਲੱਗਦਾ ਨਹੀਂ ਖੂੰਜਿਆਂ ਖਾਂਜਿਆਂ 'ਚ, ਉੱਲੀ ਅੱਲੀ ਦਾ ਡਰ ਨਹੀਂ ਹੈਗਾ। ਠੀਕ ਆ ਜੀ, ਹੁਣ ਇਹਨੂੰ ਕਰ ਲੈਂਦੇ ਹਾਂ ਜ਼ੀਰੋ ਤੇ 6, 6, 12, 6, 18, 4, 22 ਤੇ 3 ਇਹਨਾਂ ਦਾ। ਇਹ ਅੱਡ ਕੱਢ ਕੇ ਦੂਜੇ ਨੂੰ ਆਪਾਂ ਗੰਢ ਮਾਰ ਦੇਣੀ ਆ। ਆਹ ਲਓ ਜੀ, ਬਾਕੀ ਇਹ ਸਵੇਰ ਦਾ ਵਾ, ਆਹ ਸਵੇਰ ਵਾਲੇ ਡੰਗ 'ਚ ਪੈ ਜਾਊਗਾ। ਆਹ 3 ਕਿਲੋ ਹੰਟਰ ਵਾਲੀ ਦਾ ਤੇ ਆਹ ਲਕੂਰੀ ਵਾਲੀ ਦਾ, ਇਹ ਹਿਸਾਬ ਲਾ ਲਓ।
ਹੋ ਗਿਆ, ਹੋ ਗਿਆ।
ਅਜੇ ਬਾਈ ਕਹਿੰਦੇ ਹੁੰਦੇ ਆ ਵੀ ਬਾਈ ਦੁੱਧ ਚਵਾ ਦਿਆ ਕਰ। ਆ ਹੁਣ ਇਹਨੇ ਛੋਟੀ ਨੇ ਸਾਡੀ ਨੇ ਕੈਮਰਾ ਫੜਨਾ ਔਖਾ ਕੀਤਾ ਪਿਆ, ਤੁਹਾਨੂੰ ਸੁਣਦੀ ਹੋਣੀ ਵਿੱਚ। ਦਰਸ਼ਨ ਦਾ ਫੋਨ ਆਇਆ ਸੀ, ਬਾਈ ਆਪਣਾ ਸਬਸਕ੍ਰਾਈਬਰ ਹੀ ਆ। ਤੇ ਆਹ ਹੁਣ ਇਹਨਾਂ ਦੀ ਤੂੜੀ ਆ, ਇੱਕ ਸਪੂਨ ਦੋਨਾਂ ਨੂੰ ਪਾ ਦਈਦਾ।
ਉਵੇਂ ਹੀ ਸੇਮ ਆਹੀ ਹੰਟਰ ਵਾਲੀ ਦਾ ਵਾ, ਕੋਈ ਇਹਦੀ ਸਟਾਰਟਰ ਨਹੀਂ ਚੱਲਦੀ ਹੈਗੀ। ਭਰਾ ਜਿਹਨੇ ਮੰਨਣਾ ਮੰਨ ਲਓ, ਜਿਹਨੇ ਨਹੀਂ ਮੰਨਣਾ ਹੁਣ ਬਾਈ ਉਹਦਾ ਆਪਣੇ ਕੋਲ ਇਲਾਜ ਨਹੀਂ ਹੈਗਾ। ਆਹ ਹੁਣ ਆਪਾਂ ਇਹਨੂੰ ਤੱਕ ਦਾ ਪਾ ਦੇਣਾ ਹੰਟਰ ਵਾਲੀ ਨੂੰ। 3 ਕਿਲੋ ਹੁੰਦਾ ਇਹ, ਤੇ ਇਹਦੇ ਚੋਂ ਥੋੜਾ ਵਧਾ ਕੇ ਇਹਨੂੰ ਪਾ ਦਈਦਾ। ਆਹ ਲਕੋਰੀ ਵਾਲੀ ਦਾ ਦਾਣਾ। ਲਓ ਜੀ, ਇੰਨੇ ਟਾਈਮ 'ਚ ਆਪਣੇ ਆ ਸਾਰੇ ਪੱਠੇ ਪੈ ਗਏ ਨੇ ਤੇ ਇਹੀ ਆਪਣੀ ਰੂਟੀਨ ਸਵੇਰੇ ਆ, ਇਹੀ ਸ਼ਾਮ ਨੂੰ ਆ। ਤੇ ਤੁਸੀਂ ਵੀਡੀਓ ਦੇਖਿਆ ਹੀ ਹੋਣਾ, ਵੱਧ ਤੋਂ ਵੱਧ 10-15 ਮਿੰਟ ਦੀ ਖੇਡ ਆ ਇਹ। ਸੱਤ ਡੰਗਰਾਂ ਦੇ ਪੱਠੇ, 6 ਦੇ ਲਾ ਲਓ, ਚੱਲ ਸੱਤਵੀਂ ਤਾਂ ਛੋਟੀ ਆ ਹਜੇ। ਇੰਨਾ ਹੀ ਆ। ਹੁਣ ਪਾਣੀ ਭਰ ਦਾਂਗੇ ਤੇ ਉਹ ਤਾਜ਼ਾ ਪਾਣੀ ਇਹਨਾਂ ਦੇ ਮੂਹਰੇ ਹੋ ਜਾਊਗਾ। ਆਹ ਦਾਣਾ ਸਵੇਰ ਨੂੰ ਰੱਖ ਲਿਆ, 25 ਕਿਲੋ ਇੱਕ ਟਾਈਮ ਪਾ ਦਿੰਨੇ ਆ ਆਪਾਂ, 25 ਕਿਲੋ ਇੱਕ ਟਾਈਮ ਪਾ ਦਿੰਨੇ ਆ ਤੇ 6-6 ਵੱਡੀਆਂ ਨੂੰ ਪੈ ਜਾਂਦਾ। ਚਾਰ ਇਹਨੂੰ ਹਜੇ ਤਾਂ ਪਾਉਂਦੇ ਆ ਵੀ ਇਹ ਤਾਜ਼ੀ ਸੂਈ ਆ, ਵੀ ਥੋੜੀ ਜਿਹੀ ਭੁੱਖ, ਕਈ ਬਾਈ ਕਹਿੰਦੇ ਹੁੰਦੇ ਆ ਵੀ ਤਾਜ਼ਾ ਸੂਆ ਡੰਗਰ ਬਾਈ ਭੁੱਖ ਰੋਕ ਗਿਆ ਜਾਂ ਹਨਾ ਵੀ ਖੁੱਲ ਕੇ ਖਾਂਦੀ ਨਹੀਂ ਹੈਗੀ। ਬਾਈ ਜਦੋਂ ਆਪਾਂ ਅੰਦਰ ਕੱਚਾ ਹੁੰਦਾ ਪਸ਼ੂ ਦਾ, ਆਪਾਂ ਥੁੰਨ ਥੁੰਨ ਕੇ ਖਵਾ ਦਿੰਨੇ ਆ ਤੇ ਇਹੀ ਚੱਕਰ ਆ, ਫਿਰ ਬਾਅਦ ਚੋਂ ਪਸ਼ੂ ਦਾ ਮਨ ਜਿਹਾ ਯਾਨੀ ਕਿ ਉਂਘ ਜਾਂਦਾ ਵਾ ਦਾਣੇ ਤੋਂ, ਤਾਂ ਕਰਕੇ ਇਹਨੂੰ ਹੌਲੀ ਹੌਲੀ ਸਟਾਰਟਿੰਗ ਫੜਾਈ ਦੀ ਆ। ਤੇ ਫੀਡ 3-3 ਕਿਲੋ ਹੀ ਹੁੰਦੀ ਆ, ਪਰ ਦਾਣਾ।